ਆਮ ਤੌਰ ਤੇ ਦੇਖੀਦਾ ਜਦੋਂ ਹੁਕਮਨਾਮਾ ਸਾਹਿਬ ਲਿਆ ਜਾਂਦਾ ਹੈ ਤਾਂ ਕਈ ਵਾਰ ਸੰਗਤ ਨਾਲ ਨਾਲ ਪੜ੍ਹਨ ਲੱਗ ਜਾਂਦੀ ਹੈ। ਹੁਕਮਨਾਮਾ ਸਾਹਿਬ ਕੋਈ ਪਾਠ ਨਹੀਂ ਜੋ ਇਕੱਠੇ ਪੜ੍ਹਿਆ ਜਾਵੇ। ਹੁਕਮਨਾਮਾ ਸਾਹਿਬ ਕੋਈ ਕੀਰਤਨ ਨਹੀਂ ਜੋ ਨਾਲ ਨਾਲ ਗਾਇਆ ਜਾ ਸਕੇ। ਹੁਕਮਨਾਮਾ ਸਾਹਿਬ ਕੀ ਹੈ? ਜਦੋਂ ਅਸੀਂ ਕਿਸੇ ਵੀ ਪ੍ਰਥਾਏ ਗੁਰੂ ਸਾਹਿਬ ਜੀ ਅੱਗੇ ਅਰਦਾਸ ਕਰਕੇ ਹੁਕਮਨਾਮੇ ਦੀ ਜਾਚਨਾ ਕਰਦੇ ਹਾਂ ਤਾਂ ਜ਼ਾਹਰਾ ਮੂਰਤ ਸਤਿਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਸਿੱਖਾਂ ਨੂੰ ਸ਼ਬਦ ਰੂਪ ਉਪਦੇਸ਼ ਹੁਕਮਨਾਮੇ ਰਾਹੀਂ ਦਿੰਦੇ ਆ। ਸਿੱਖ ਦੀ ਭਾਵਨਾ ਅਨੁਸਾਰ ਬਚਨ ਕਰਦੇ ਆ। ਜਿਵੇਂ ਕਿਸੇ ਫੌਜ ਦਾ ਬਾਦਸ਼ਾਹ, ਕਮਾਂਡਰ, ਜਰਨੈਲ ਬੋਲਦਾ ਹੈ ਤਾਂ ਫੌਜ ਸਾਵਧਾਨ ਹੋ ਕੇ ਖਲੋ ਕੇ ਸੁਣਦੀ ਹੈ। ਇਸੇ ਪ੍ਰਕਾਰ ਜਦੋਂ ਹੁਕਮਨਾਮਾ ਸਾਹਿਬ ਹੁੰਦਾ ਤਾਂ ਨਾ ਪੜ੍ਹੀਦਾ, ਨਾ ਨਾਲ ਗਾਈਦਾ, ਕੇਵਲ ਸੁਰਤ ਨੂੰ ਟਿਕਾ ਕੇ ਸੁਣਨਾ ਚਾਹੀਦਾ। ਉਦੋਂ ਇੱਧਰ ਉੱਧਰ ਭੱਜਣਾ ਨੱਠਣਾ ਬੰਦ ਕਰਕੇ ਚੁੱਪ ਕਰਕੇ ਬੈਠ ਜਾਣਾ ਚਾਹੀਦਾ।